ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ ਤੇ ਆਪਣੀ ਸੂਟ ਕਟਿੰਗ ਸਟਿਚਿੰਗ ਤੇ। ਅਸੀਂ ਜਿਹੜੀ ਆਪਾਂ ਸਲਵਾਰ ਕਟਿੰਗ ਕਰੀ ਹੁੰਦੀ ਆ, ਉਹ ਕਿਸ ਤਰ੍ਹਾਂ ਜੜਨੀ ਆ। ਆ ਦੇਖੋ, ਆਪਣੇ ਕੋਲੇ ਨਾ ਕੁੰਦੇ ਨੇ, ਸਲਵਾਰ ਦੇ ਕੁੰਦੇ ਤੇ ਪਹੁੰਚਾ ਹੈਗੇ ਨੇ, ਬਾਲੇ ਵੀ ਬੋਲ ਦਿੰਦੇ ਆ ਤੇ ਪਹੁੰਚੇ ਵੀ ਬੋਲ ਦਿੰਦੇ ਆ। ਆਹ ਜਿਹੜੇ ਦੋ ਪੀਸ ਹੈ, ਆ ਦੇਖੋ, ਇਹ ਹੈਗੇ ਨੇ ਆਪਣੇ ਕੋਲੇ ਕੁੰਦੇ। ਇਹ ਕੀ ਕਰਨਾ ਆਪਾਂ ਨੇ, ਇੱਕ ਕੁੰਦਾ ਰੱਖ ਲੈਣਾ ਪਹਿਲਾਂ, ਤੇ ਜਿਵੇਂ ਆਹ ਡਿਜ਼ਾਈਨ ਉੱਪਰ ਨੂੰ ਜਾ ਰਿਹਾ ਹੈ ਤੇ ਜਿਹੜਾ ਆਪਾਂ ਇਹਦੇ ਬਾਲੇ ਪਾਉਣੇ ਨੇ, ਪਹੁੰਚਾ ਪਾਉਣਾ, ਉਹਦਾ ਡਿਜ਼ਾਈਨ ਵੀ ਆਪਾਂ ਇਸ ਤਰ੍ਹਾਂ ਦੇਖ ਲੈਣਾ ਮਿਲਾ ਕੇ। ਆ ਦੇਖੋ, ਉੱਪਰ ਨੂੰ ਉੱਪਰ ਨੂੰ ਇਸ ਤਰ੍ਹਾਂ ਆਪਾਂ ਉੱਪਰੋਂ ਰੱਖ ਲੈਣਾ, ਜਿਹੜੇ ਪਾਸੇ ਵਲ ਪੈਂਦੇ ਹੁੰਦੇ ਨੇ ਤਾਹਾਂ ਵਾਲੇ ਪਾਸਿਓਂ। ਤੇ ਇਹ ਸਾਈਡ ਆਪਣੀ ਆ ਦੇਖੋ, ਇਧਰ ਮੂਰੀ ਬਣਨੀ ਹੈ। ਇਸ ਤਰ੍ਹਾਂ ਰੱਖ ਕੇ ਸਿਲਾਈ ਕਰ ਦੇਣੀ ਹੈ। ਅੱਧਾ ਅੱਧਾ ਇੰਚ ਕੱਪੜਾ ਛੱਡਦੇ ਹੋਏ ਸਾਈਡ ਤੇ ਫਿਰ ਸਿਲਾਈ ਕਰਨੀ ਹੈ। ਅੱਧੇ ਇੰਚ ਤੋਂ ਬਾਅਦ ਜੇ ਕੱਪੜਾ ਜ਼ਿਆਦਾ ਲੱਗਦਾ ਤੁਹਾਨੂੰ ਵੱਧ ਸਕਦਾ ਛੱਡ ਸਕਦੇ, ਨਹੀਂ ਅੱਧਾ ਇੰਚ ਤਾਂ ਜ਼ਰੂਰ ਜ਼ਰੂਰ ਛੱਡਣਾ ਹੈਗਾ। ਅਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ, ਤਾਂ ਸਾਨੂੰ ਵੀ ਪਤਾ ਲੱਗ ਸਕੇ ਵੀ ਤੁਹਾਨੂੰ ਕਿੰਨੀ ਕੁ ਸਮਝ ਆਉਂਦੀ ਹੈ। ਜੇਕਰ ਤੁਹਾਨੂੰ ਕੋਈ ਚੀਜ਼ ਦੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਸਾਤੋਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਇਸ ਤਰ੍ਹਾਂ ਨਾ ਆਪਾਂ ਬਸ ਅੱਧੇ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਸਿਲਾਈ ਕਰ ਲੈਣੀ ਹੈ। ਤੇ ਬਫੇ ਨੂੰ ਆਪਾਂ ਦੇਖ ਲੈਣਾ ਹੈ ਕਿ ਇਸ ਤਰ੍ਹਾਂ ਕਿੰਨਾ ਕੁ ਚਾਹੀਦਾ ਆਪਾਂ ਨੂੰ ਚਾਹੀਦਾ। ਇਹਨਾਂ ਸਿਲਾਈਆਂ ਤੇ ਬਫਾ ਨਾ ਨਾਰਮਲ ਜਿਹਾ ਹੀ ਹੁੰਦਾ ਹੈ, ਬੜਾ ਵੱਡਾ ਬਫਾ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਸਿਲਾਈ ਕਰ ਲੈਣੀ ਹੈ। ਬਫਾ ਦੇਖ ਕੇ ਤੁਸੀਂ ਆਪਣੇ ਅਕੋਰਡਿੰਗ ਕਿੰਨਾ ਕੁ ਰੱਖਣਾ ਹੈ, ਉਸ ਹਿਸਾਬ ਨਾਲ ਤੇ ਸਿਲਾਈ ਕਰ। ਇਹ ਬਿਲਕੁਲ ਸੌਖਾ ਤਰੀਕਾ ਇਹਦੇ। ਜੇ ਇਸ ਤਰ੍ਹਾਂ ਤੁਸੀਂ ਸਲਵਾਰ ਨੂੰ ਨਾ ਅਟੈਚ ਕਰੋਗੇ, ਮਤਲਬ ਇਹਦੀ ਸਿਲਾਈ ਕਰੋਗੇ, ਤਾਂ ਇਹ 'ਚ ਉਲਝਣ ਤਾਣੀ 'ਚ ਨਹੀਂ ਤੁਸੀਂ ਪੈਂਦੇ। ਕਈ ਵਾਰੀ ਮੇਰੀਆਂ ਭੈਣਾਂ ਨਾ ਝੋਲੀਆਂ ਪਹਿਲਾਂ ਜੋੜ ਲੈਂਦੀਆਂ ਨੇ, ਝੋਲੀਆਂ ਜੋੜ ਕੇ ਫਿਰ ਬਾਲੇ ਜੋੜ, ਮਤਲਬ ਇਹ ਕੁੰਦੇ ਜੋੜਦੀਆਂ ਤੇ ਫਿਰ ਮਤਲਬ ਬਾਲੇ ਜੋੜਦੀਆਂ। ਉਹਦੇ 'ਚ ਕਈ ਵਾਰੀ ਕਿਸੇ ਨੂੰ ਨਹੀਂ ਵੀ ਸਮਝ ਆਉਂਦੀ ਹੁੰਦੀ, ਤੇ ਇਹ ਸਭ ਨਾਲੋਂ ਆਸਾਨ ਤਰੀਕਾ, ਸਿੰਪਲ ਜਿਹਾ। ਇਹ ਆਪਾਂ ਉੱਪਰਲੇ ਪਾਸਿਓਂ ਨਾ ਤਾਂ ਰੱਖ ਰਹੇ ਹਾਂ। ਦੇਖੋ, ਆਹ ਦੇਖੋ ਜੀ, ਆਪਣਾ ਕੱਪੜਾ ਕਈ ਵਾਰੀ ਵੱਧ ਜਾਂਦਾ। ਇਹ ਦੇਖੋ, ਨਾਰਮਲ ਜਿਹਾ ਕੱਪੜਾ ਥੋੜਾ ਜਿਹਾ ਵੱਧ ਗਿਆ, ਇਹ ਵੱਧ ਗਿਆ ਨਾ, ਇਹ ਆਪਣੇ ਮੂਹਰੀਆਂ ਵਾਲੇ ਪਾਸੇ ਕਟਿੰਗ ਹੋ ਜਾਊਗਾ। ਤੇ ਜੇ ਆਪਾਂ ਉੱਪਰਲੀ ਸਾਈਡ ਦਾ ਕੱਪੜਾ ਵੱਧ ਜਾਂਦਾ ਤਾਂ ਫਿਰ ਉੱਪਰ ਨਾ ਘੇਰ ਜ਼ਿਆਦਾ ਹੀ ਹੁੰਦਾ, ਉਹਨੂੰ ਕੱਟਣਾ ਬਹੁਤ ਔਖਾ ਹੋ ਜਾਂਦਾ। ਜੇ ਆਪਣਾ ਕੁੰਦਿਆਂ ਵਾਲਾ ਕੱਪੜਾ ਵੱਧ ਜਾਵੇ ਤਾਂ ਫਿਰ ਸਾਰਾ ਚਾਰ ਚੁਫੇਰਾ ਹੀ ਕੱਟਣਾ ਪੈਂਦਾ ਉੱਥੋਂ। ਇਸ ਲਈ ਤੁਸੀਂ ਵੀ ਧਿਆਨ ਨਾਲ ਕਟਿੰਗ ਕਰਨੀ ਹੈ ਜੀ, ਮਤਲਬ ਕਿ ਉੱਪਰੋਂ ਰੱਖ ਲੈਣਾ ਸਿਲਾਈ। ਹੁਣ ਆਪਾਂ ਕੀ ਕਰਨਾ, ਇਹ ਆਪਣਾ ਦੂਸਰਾ ਕੁੰਦੇ ਦਾ ਪੱਲਾ ਹੈ, ਕੁੰਦੇ ਦਾ ਪੱਲਾ ਦੂਸਰਾ ਹੈ। ਇਹਨੂੰ ਕੀ ਕਰਨਾ, ਇਸ ਤਰ੍ਹਾਂ ਰੱਖ ਲਿਆ ਤੇ ਇਸੇ ਤਰ੍ਹਾਂ ਰੱਖ ਕੇ ਆ ਦੇਖੋ ਸਿੱਧੇ ਪਾਸੇ ਕਰਕੇ ਰੱਖਣਾ, ਸਿੱਧੇ ਰੱਖ ਲਿਓ। ਜਦੋਂ ਆਪਾਂ ਸਿੱਧਾ ਕਰਕੇ ਰੱਖਾਂਗੇ, ਆ ਦੇਖੋ ਇਸ ਤਰ੍ਹਾਂ ਇਹ ਵਾਲੇ ਕੁੰਦੇ ਨੇ, ਇਹ ਵਿਚਾਲੇ ਬਾਲੇ ਆ ਗਏ ਤੇ ਇਹ ਵਾਲਾ ਫਿਰ ਦੂਸਰਾ ਕੁੰਦਾ। ਇਹਨੂੰ ਤੁਸੀਂ ਸਿੱਧਾ ਕਰਕੇ ਰੱਖੋਗੇ ਤਾਂ ਇਹਨੂੰ ਉਲਟਾ ਦੇਣਾ। ਜੇ ਤੁਸੀਂ ਇਹ ਸੋਚ ਰਹੇ ਹੋ ਵੀ ਆਹ ਡਿਜ਼ਾਈਨ ਨੀਚੇ ਜਾ ਰਿਹਾ, ਇਹ ਉੱਪਰ ਜਾ ਰਿਹਾ, ਇਹ ਜਦੋਂ ਆਪਾਂ ਨਾ ਫੁੱਲਾਂ ਦੇ ਡਿਜ਼ਾਈਨ ਵਾਲਾ ਦੀ ਸਲਵਾਰ ਕਟਿੰਗ ਕਰੀਏ, ਕਿਸੇ ਵੀ ਡਿਜ਼ਾਈਨ ਦੀ ਸਲਵਾਰ ਕਟਿੰਗ ਕਰੀਏ, ਤਾਂ ਉਹ ਇੱਕ ਪਾਸੇ ਦੇ ਤਾਂ ਫੁੱਲ ਉੱਪਰ ਨੂੰ ਜਾਣਗੇ ਤੇ ਦੂਸਰੇ ਪਾਸੇ ਦੇ ਨੀਚੇ ਨੂੰ ਜਾਣਗੇ। ਇਹ ਆਪਾਂ ਨੇ ਕੀ ਕਰਨਾ, ਇਹ ਪਾਸਾ ਜਿਹੜਾ ਹੈਗਾ ਇਹ ਆਪਾਂ ਪਿਛਲੇ ਪਾਸੇ ਕਰ ਦੇਣੀ ਹੈ ਸਲਵਾਰ ਦੇ। ਇੱਧਰ ਆਪਾਂ ਵਲ ਪਾਵਾਂਗੇ, ਇਹ ਮੂਹਰਲੇ ਪਾਸੇ ਆ ਜਾਣਗੇ ਸਿੱਧੇ। ਤਾਂ ਹੀ ਆਪਾਂ ਪੌਂਚਿਆਂ ਦਾ ਡਿਜ਼ਾਈਨ ਨਾ ਇੱਕ ਪੱਲਾ ਸਿੱਧਾ ਕਰਕੇ ਦੇਖ ਲੈਣਾ। ਇਹ ਪੌਂਚਿਆਂ ਦਾ ਡਿਜ਼ਾਈਨ ਅਤੇ ਕੁੰਦੇ ਦਾ ਡਿਜ਼ਾਈਨ ਇੱਕ ਪਾਸੇ ਤਾਹਾਂ ਨੂੰ ਕਰ ਦੇਣਾ ਤੇ ਇੱਕ ਪਾਸੇ ਵਾਲਾ ਤਾਂ ਐਟੋਮੈਟਿਕ ਹੀ ਨੀਚੇ ਨੂੰ ਆ ਜਾਂਦਾ ਹੁੰਦਾ, ਕਿਉਂਕਿ ਜਦੋਂ ਆਪਾਂ ਤਿਰਛੀ ਕਾਟ ਪਾਉਣੇ ਆ ਨਾ ਤਾਂ ਫੁੱਲਾਂ ਦੇ ਡਿਜ਼ਾਈਨ ਆਪਣੇ ਆਪ ਹੀ ਚੇਂਜ ਹੋ ਜਾਂਦੇ ਨੇ। ਇਸ ਲਈ ਇਹਦਾ ਤੁਸੀਂ ਨਾ ਐ ਨਾ ਸੋਚੋ ਵੀ ਫੁੱਲਾਂ ਦੇ ਇਹ ਡਿਜ਼ਾਈਨ ਅਲੱਗ ਹੋ ਗਿਆ। ਤੇ ਹੁਣ ਆਪਾਂ ਲਾਉਣੇ ਆ ਦੂਸਰੇ ਪਾਸੇ ਦੀ ਸਿਲਾਈ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਲਾ ਕੇ ਆ ਦੇਖੋ ਜੀ, ਅਸੀਂ ਦੋਵੇਂ ਪਾਸੇ ਵਾਲੇ ਨਾ ਕੁੰਦਿਆਂ ਨੂੰ ਅਟੈਚ ਕਰ ਲਿਆ ਹੈਗਾ ਬਾਲਿਆਂ ਦੇ ਨਾਲ, ਪੌਂਚਿਆਂ ਦੇ ਨਾਲ। ਆ ਦੇਖੋ ਇਸ ਤਰ੍ਹਾਂ ਇਹਨੂੰ ਕੀ ਕਰਨਾ ਆਪਾਂ ਨੇ, ਜਦੋਂ ਝੋਲੀਆਂ ਜੜਨੀਆਂ ਨੇ, ਆਹ ਦੇਖੋ ਇੱਧਰ ਵੀ ਝੋਲੀ ਆਸਣ ਹੈ ਤੇ ਇੱਧਰ ਵੀ ਆਸਣ ਹੈ। ਇਹਨੂੰ ਕੀ ਕਰਨਾ, ਤੁਸੀਂ ਇਸ ਤਰ੍ਹਾਂ ਵਿਛਾ ਲੈਣਾ ਤੇ ਉੱਪਰਲੀ ਸਾਈਡ ਆਪਣੇ ਵਾਲ ਪੈਣਗੇ ਤੇ ਨੀਚੇ ਵਾਲੀ ਸਾਈਡ ਆ ਦੇਖੋ ਇਹ ਇਹ ਧਿਆਨ ਰੱਖਣਾ ਵੀ ਇੱਧਰ ਮੂਹਰੀ ਬਣੂਗੀ, ਇਹਨੂੰ ਨੀਚੇ ਕਰ ਲਿਓ। ਤੇ ਇਸ ਦੂਸਰੇ ਪਾਸੇ ਵਾਲੇ ਦੀ ਵੀ ਆ ਦੇਖੋ ਆ ਮੂਹਰੀਆਂ ਦਾ ਕੱਪੜਾ, ਇਹਨੂੰ ਨੀਚੇ ਕਰ ਲੈਣਾ ਤੇ ਇਹਦੇ ਉੱਪਰ ਐਸੇ ਤਰ੍ਹਾਂ ਉਲਟਾ ਕੇ ਰੱਖ ਦੇਣਾ ਇੱਥੋਂ ਇਸ ਤਰ੍ਹਾਂ। ਆ ਦੇਖੋ ਇਸ ਤਰ੍ਹਾਂ ਫੜ ਕੇ ਤੇ ਇਹਨੂੰ ਐਂ ਕਰ ਲੈਣਾ, ਮਤਲਬ ਕਿ ਜ਼ਿਆਦਾ ਘੇਰ ਹੁੰਦਾ ਨਾ ਕੱਪੜੇ ਦਾ, ਇਹਨੂੰ ਥੋੜਾ ਜਿਹਾ ਆਪਦੀ ਸੈਟਿੰਗ ਕਰਕੇ ਤੇ ਇਸ ਤਰ੍ਹਾਂ ਆ ਦੇਖੋ ਐਂ ਰੱਖ ਲਿਆ। ਆ ਆਪਣਾ ਆ ਗਿਆ ਆਸਣ। ਇਹ ਆਸਣ ਦੇ ਦੋਏ ਕੱਪੜੇ ਫੜ ਲੈਣੇ ਆ ਤੇ ਇਹਨੂੰ ਸਟਿਚ ਕਰ ਦੇਣਾ ਆਪਾਂ ਨੇ ਅੱਧਾ ਅੱਧਾ ਇੰਚ ਕੱਪੜਾ ਛੱਡਦੇ ਹੋਏ, ਕਿਉਂਕਿ ਫਿਰ ਇੰਟਰਲੌਕ ਜਦੋਂ ਕਰਦੇ ਆ ਨਾ ਉਹ ਵਧੀਆ ਤਰੀਕੇ ਨਾਲ ਹੋ ਜਾਂਦਾ। ਜੇ ਕੱਪੜਾ ਘੱਟ ਹੋਵੇ ਫਿਰ ਉਹ ਕੱਪੜਾ ਨਿਕਲਣ ਦਾ ਡਰ ਰਹਿੰਦਾ ਸਿਲਾਈਆਂ ਚੋਂ ਵੀ, ਫਿਰ ਇੰਟਰਲੌਕ ਵੀ ਵਧੀਆ ਨਹੀਂ ਹੁੰਦਾ ਗਾ। ਅੱਧਾ ਇੰਚ ਕੱਪੜਾ ਜ਼ਰੂਰ ਛੱਡਣਾ ਚਾਹੀਦਾ ਇੱਥੇ। ਇੱਥੇ ਆਪਾਂ ਨੂੰ ਵੈਸੇ ਆਸਣ ਦੀਆਂ ਆਸਣ ਦੇ ਸਿਲਾਈ 'ਚ ਤਾਂ ਨਹੀਂ ਲੋੜ ਪੈਂਦੀ, ਇਹਨੂੰ ਤਾਂ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਦਿਆਂਗੇ।
ਆਹ ਦੇਖੋ, ਜਿਹੜੀ ਆਪਣੀ ਦੂਜੀਆਂ ਸਿਲਾਈਆਂ ਹੁੰਦੀਆਂ ਨੇ ਨਾ, ਉਹਨਾਂ ਤੇ ਇੰਟਰਲੌਕ ਦੀ ਜ਼ਰੂਰਤ ਜ਼ਿਆਦਾ ਹੈ ਇਹਨਾਂ ਨੂੰ। ਇਸ ਨੂੰ ਤਾਂ ਆਪਾਂ ਕੀ ਕਰਨਾ, ਇਸ ਤਰ੍ਹਾਂ ਅੰਦਰ ਨੂੰ ਅੱਧਾ ਕੱਪੜਾ ਫੋਲਡ ਕਰਕੇ ਤੇ ਉੱਪਰ ਦੀ ਸਿਲਾਈ ਕਰ ਦੇਣੀ ਹੈ। ਇੱਥੇ ਕੋਈ ਲੋੜ ਨਹੀਂ ਪੈਂਦੀ ਇੰਟਰਲੌਕ ਦੀ। ਸਫਾਈ ਨਾਲ ਇਸ ਤਰ੍ਹਾਂ ਥੋੜਾ ਥੋੜਾ ਅੱਧਾ ਕੱਪੜਾ ਅੰਦਰ ਫੋਲਡ ਕਰ ਲਿਆ, ਜੇ ਥੋੜਾ ਕੱਪੜਾ ਰਹਿੰਦਾ ਥੋੜਾ ਜਿਹਾ ਘੱਟ ਫੋਲਡ ਕਰ ਦਿਓ ਤੇ ਇਸ ਤਰ੍ਹਾਂ ਵਧੀਆ ਤਰੀਕੇ ਨਾਲ ਸਫਾਈ ਨਾਲ ਅੰਦਰ ਨੂੰ ਕਰ ਦੇਣਾ ਫੋਲਡ। ਆ ਦੇਖੋ, ਦੇਖੋ, ਠੀਕ ਹੈ। ਹੁਣ ਆਪਾਂ ਐਸੇ ਨੂੰ ਐਂ ਕਰ ਲੈਣਾ, ਐਸੇ ਨੂੰ ਐਸੇ ਤਰ੍ਹਾਂ ਕਰਦੇ ਜਾਣਾ ਕੱਪੜੇ ਨੂੰ ਅੱਗੇ ਅੱਗੇ, ਤੇ ਦੂਸਰਾ ਪੱਲਾ ਆ ਜਾਣਾ ਇਧਰੋਂ। ਆ ਦੇਖੋ, ਦੂਜੇ ਪਾਸੇ ਦਾ ਆਸਣ ਦਾ ਕੱਪੜਾ ਆ ਗਿਆ। ਇਹਨੂੰ ਵੀ ਇਸੇ ਤਰ੍ਹਾਂ ਹੀ ਰੱਖ ਕੇ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਦੋਏ ਕੱਪੜੇ ਫੜ ਕੇ, ਦੋਏ ਪੱਲੇ ਫੜ ਕੇ ਇਸ ਤਰ੍ਹਾਂ ਸਿਲਾਈ ਕਰਨਾ। ਇਸ ਤਰ੍ਹਾਂ ਆ ਦੇਖੋ ਐਂ, ਠੀਕ ਹੈ। ਜੇ ਕਈ ਵਾਰੀ ਇੱਥੇ ਨਾ ਮਤਲਬ ਆਪਣੀ ਕੰਨੀ ਆ ਜਾਂਦੀ ਹੁੰਦੀ ਹੈ, ਫਿਰ ਕੰਨੀ ਨੂੰ ਆਪਾਂ ਕੀ ਕਰਨਾ, ਇਸੇ ਤਰ੍ਹਾਂ ਹੀ ਐਂ ਸਟਿਚ ਕਰ ਦੇਣਾ। ਇਹ ਹੁਣ ਕੰਨੀ ਨਹੀਂ ਹੈਗੀ, ਇਹ ਕੱਪੜਾ ਕਟਿੰਗ ਕਰਿਆ ਹੋਇਆ ਇੱਥੋਂ। ਇਹ ਵੱਡੇ ਪਣੇ ਵਾਲਾ ਕੱਪੜਾ ਸੀ, ਇਸ ਲਈ ਇਹਦੇ ਚੋਂ ਕੱਪੜਾ ਨਾ ਅਸੀਂ ਸਲਵਾਰ ਜਦੋਂ ਕਟਿੰਗ ਕਰੀਏ ਤਾਂ ਬਾਲਿਆਂ ਦਾ ਕੱਪੜਾ ਪਹੁੰਚਾਂ ਇਹਦੇ ਵਿੱਚ ਹੀ ਉਤਾਰ ਲਿਆ। ਤਿੰਨ ਮੀਟਰ ਕੱਪੜਾ ਸੀ ਇਹ ਵੱਡੇ ਪਣੇ ਦਾ। ਆ ਦੇਖੋ, ਇਹ ਇਸ ਤਰ੍ਹਾਂ ਆ ਜਾਊਗਾ, ਇਹਦਾ ਘੇਰ ਵੱਡਾ। ਦੇਖੋ, ਇਸ ਤਰ੍ਹਾਂ ਦੋਏ ਆਸਣ ਅਸੀਂ ਇਕੱਠੇ ਕਰ ਲਏ। ਤੇ ਇੱਥੇ ਆਪਾਂ ਕੀ ਕਰਨਾ, ਜਦੋਂ ਹੁਣ ਆਪਾਂ ਨਾ ਇਹ ਵਲ ਪਾਵਾਂਗੇ ਪਿਛਲੇ ਪੱਲੇ ਤੇ, ਇਹਨੂੰ ਆਪਾਂ ਨੇ ਇਸ ਤਰ੍ਹਾਂ ਦੇਖ ਲੈਣਾ ਤੇ ਡਿਜ਼ਾਈਨ ਆਪਾਂ ਦੇਖਦੇ ਹਾਂ। ਇਹ ਦੇਖੋ, ਇਧਰਲੇ ਪਾਸੇ ਉੱਪਰ ਨੂੰ ਜਾ ਰਹੇ ਨੇ, ਇਹ ਵੀ ਉੱਪਰ ਨੂੰ ਜਾ ਰਹੇ ਨੇ। ਇਹ ਜਿਹੜਾ ਆਪਣਾ ਆਸਣ ਹੈ, ਇੱਧਰ ਆਪਾਂ ਪਾਵਾਂਗੇ ਵਲ, ਤੇ ਇਹ ਜਿਹੜਾ ਦੂਸਰੇ ਪੱਲੇ ਵਾਲਾ ਆ ਗਿਆ, ਆਹ ਦੇਖੋ, ਇਹ ਨੀਚੇ ਨੂੰ ਜਾ ਰਹੇ ਨੇ। ਇੱਧਰ ਕੀ ਕਰਨਾ, ਇੱਧਰ ਅਸੀਂ ਇਸ ਤਰ੍ਹਾਂ ਰੱਖ ਕੇ ਦੋ ਵਲ ਪਾ ਲੈਣੇ ਨੇ ਪਿਛਲੇ ਪਾਸੇ ਦੇ, ਕਿਉਂ ਫਿਰ ਆਪਾਂ ਨੂੰ ਨਾ ਪਤਾ ਲੱਗ ਜੂ ਇੱਧਰ ਆਪਣਾ ਪਿਛਲਾ ਪਾਸਾ ਹੈਗਾ। ਤੇ ਕਈ ਵਾਰੀ ਗਲਤੀ ਨਾਲ ਇੱਧਰਲੇ ਪਾਸੇ ਚੋਣਾ ਪੈ ਜਾਣ, ਫਿਰ ਉਹਨੂੰ ਉਧੇੜਨਾ ਪੈਂਦਾ ਹੈ ਨਾ। ਇੱਥੇ ਅਸੀਂ ਦੋ ਦੋ ਇੰਚ ਕੱਪੜਾ ਛੱਡਾਂਗੇ, ਬਸ ਅੰਦਾਜ਼ੇ ਜਿਹੇ ਨਾਲ ਚੱਕ ਲੈਣਾ ਵਲ ਇੱਥੋਂ ਐਂ ਥੋੜੀ ਜਗ੍ਹਾ ਛੱਡਦੇ ਹੋਏ ਸਿਲਾਈ ਤੋਂ ਇਸ ਤਰ੍ਹਾਂ, ਇਸ ਤਰ੍ਹਾਂ। ਜੇ ਇੰਚੀ ਟੇਪ ਨਾ ਹੋਵੇ ਨਾ ਕੋਈ, ਤਾਂ ਆਪਾਂ ਹੱਥ ਦੀਆਂ ਉਂਗਲਾਂ ਦੀ ਮਦਦ ਲੈ ਸਕਦੇ ਹਾਂ। ਇਸ ਤਰ੍ਹਾਂ ਥੋੜਾ ਜਿਹਾ ਸਪੇਸ ਛੱਡਦੇ ਹੋਏ ਇਹ ਆਪਣਾ ਹੋ ਗਿਆ ਪਿਛਲਾ ਪਾਸਾ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਜਦੋਂ ਚੋਣਾਂ ਪਾਉਣੀਆਂ ਜਾਂ ਬੈਲਟ ਵਾਸਤੇ ਜਿੰਨੀ ਜਗ੍ਹਾ ਛੱਡਣੀ ਉਹ ਆਪਾਂ ਦੇਖਣਾ ਹੈਗਾ। ਉਹਨੂੰ ਆਪਾਂ ਹੁਣ ਦੇਖਦੇ ਹਾਂ। ਇਸ ਤਰ੍ਹਾਂ ਇਹਨੂੰ ਰੱਖ ਲੈਣਾ ਫੋਲਡ ਕਰਕੇ ਇੱਕ ਪੱਲੇ ਨੂੰ, ਇੱਕ ਪਾਸੇ ਨੂੰ, ਜਿੱਧਰ ਆਪਾਂ ਪਾਏ ਨੇ ਵਲ, ਦੋ ਵਲ ਪਾਏ ਨੇ ਬੈਕ ਤੇ। ਹਾਂਜੀ, ਆਹ ਦੇਖੋ, ਇੱਥੋਂ ਆਪਾਂ ਨੇ ਨਿਸ਼ਾਨ ਲਾਉਣਾ ਹੈ। ਸਾਡੀ ਬੈਲਟ ਤੇਈ ਇੰਚ ਤਿਆਰ ਹੈ। ਇੱਥੋਂ ਦੇਖ ਲੈਣਾ, ਗਿਆਰਾਂ ਦੂਣਾ ਬਾਈ ਤੇ ਅੱਧਾ ਇੰਚ ਉੱਪਰ ਸਾਢੇ ਗਿਆਰਾਂ ਹੋ ਗਿਆ ਤੀਹ ਇੰਚ। ਉਸ ਤੋਂ ਅੱਗੇ ਆਪਾਂ ਕੀ ਕਰਨਾ ਹੈ, ਇੱਥੋਂ ਜੇ ਤਾਂ ਫੇਰ ਘੱਟ ਹੈ ਤਾਂ ਤਿੰਨ ਇੰਚ ਛੱਡ ਲਓ, ਚਾਰ ਛੱਡ ਲਓ, ਪੰਜ ਛੱਡ ਲਓ। ਜੇ ਫਿਰ ਵੱਡਾ ਹੈ ਨਾ ਤਾਂ ਆਪਾਂ ਪੰਜ ਇੰਚ ਛੱਡ ਸਕਦੇ ਹਾਂ, ਕਿਉਂਕਿ ਜੇ ਕੱਪੜਾ ਜ਼ਿਆਦੇ ਹੈ, ਜ਼ਿਆਦੇ ਹੈ ਮਤਲਬ ਫਿਰ ਆਪਾਂ ਛੱਡ ਸਕਦੇ ਹਾਂ ਪੰਜ ਇੰਚ ਤੱਕ। ਤੇ ਜੇ ਮਤਲਬ ਪਣਾ ਘੱਟ ਹੈਗਾ ਇਹਦਾ ਫਿਰ, ਤੇ ਫਿਰ ਤੁਸੀਂ ਕੀ ਕਰਨਾ, ਸਾਢੇ ਗਿਆਰਾਂ ਤੇ ਨਿਸ਼ਾਨ ਲਾ ਲਿਆ, ਉਸ ਤੋਂ ਬਾਅਦ ਤਿੰਨ ਇੰਚ ਜਾਂ ਢਾਈ ਇੰਚ ਛੱਡ ਦੇਣਾ, ਉਦੋਂ ਅੱਗੇ ਆਪਣੀ ਵਲ ਪੈ ਜਾਣਗੇ ਬੈਲਟ ਵਾਸਤੇ। ਹੁਣ ਆਪਾਂ ਕੀ ਕਰਨਾ, ਸਾਢੇ ਗਿਆਰਾਂ ਇੰਚ ਦਾ ਨਿਸ਼ਾਨ ਲਾ ਲਿਆ ਤੇ ਇੱਥੇ ਆਪਾਂ ਅੱਧਾ ਇੰਚ ਐਕਸਟਰਾ ਹੋਰ ਲਾਵਾਂਗੇ। ਉਹ ਇੱਥੇ ਆਪਾਂ ਸਾਢੇ ਚਾਰ ਕਰ ਦਿੰਨੇ ਆ, ਸਾਢੇ ਪੰਜ ਪੰਜ ਦੀ ਬਜਾਏ। ਆ ਦੇਖੋ, ਇੱਥੇ ਸਾਢੇ ਚਾਰ ਕਰਤਾ ਜਦੋਂ, ਸਾਢੇ ਗਿਆਰਾਂ ਇੱਧਰ ਤੇ ਸਾਢੇ ਚਾਰ ਆਏ, ਅੱਧਾ ਇੱਧਰੋਂ ਕੱਢ ਦਿਓ, ਅੱਧਾ ਇੱਧਰੋਂ ਕੱਢ ਦਿਓ, ਚਾਰ ਰਹਿ ਗਿਆ ਨਾ। ਉੱਧਰੋਂ ਆਪਾਂ ਗਿਆਰਾਂ ਮੰਨ ਲੈਂਦੇ ਹਾਂ, ਗਿਆਰਾਂ ਦੇ ਵਿੱਚੋਂ ਚਾਰ ਮਾਈਨਸ ਕਰ ਦਿਓ, ਜਾਂ ਸਾਢੇ ਗਿਆਰਾਂ ਚੋਂ ਚਾਰ ਮਾਈਨਸ, ਸਾਢੇ ਚਾਰ ਮਾਈਨਸ ਕਰਨਾ, ਇੱਕ ਦੋ ਤਿੰਨ ਚਾਰ, ਰਹਿ ਗਿਆ ਸੱਤ ਇੰਚ, ਅੱਧਾ ਇੰਚ ਜ਼ਿਆਦਾ, ਸਾਢੇ ਸੱਤ ਚ ਵਲ ਪੈਣਗੇ, ਸੌਰੀ ਸੱਤ ਚ ਵਲ ਪੈਣਗੇ, ਕਿਉਂਕਿ ਅੱਧਾ ਇੰਚ ਉੱਧਰ ਜ਼ਿਆਦਾ, ਅੱਧਾ ਇੰਚ ਉੱਧਰ ਜ਼ਿਆਦਾ ਹੈ, ਠੀਕ ਹੈ। ਤੇ ਸੱਤ ਚ ਪੈਣਗੇ ਵਲ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਇਹ ਵਲ ਆਪਾਂ ਕਿਸ ਤਰ੍ਹਾਂ ਕਿਵੇਂ ਕਿਵੇਂ ਪਾਉਣੇ ਨੇ। ਆ ਦੇਖੋ, ਇਸ ਤਰ੍ਹਾਂ ਆਪਾਂ ਕੱਪੜਾ ਰੱਖ ਲੈਣਾ। ਆਹ ਆਪਣੀ ਆ ਗਈ ਆਸਣ ਦੀ ਸਿਲਾਈ। ਇੱਥੋਂ ਆਪਾਂ ਇੱਕ ਵੱਡਾ ਵਲ ਚੱਕਣਾ, ਇੱਥੇ ਜਗ੍ਹਾ ਛੱਡ ਦੇਣੀ ਹੈ ਤੇ ਵਫੇ ਨੂੰ ਕਰ ਲੈਣਾ ਆਪਾਂ ਥੋੜਾ ਜਿਹਾ ਵੱਡਾ ਵਫਾ ਕਰ ਲੈਣਾ, ਕਿਉਂਕਿ ਕਈ ਵਾਰੀ ਬਹੁਤਾ ਬਰੀਕ ਵਫਾ ਕਰ ਲੈਂਦੇ ਆਪਾਂ ਤੇ ਇਹ ਆਪਾਂ ਨੂੰ ਜੇ ਵਲ ਉਧੇੜਨੇ ਪੈ ਜਾਣ ਫਿਰ ਬੜੀ ਮੁਸ਼ਕਲ ਨਾਲ ਉਧੜਦੇ ਨੇ ਵਲ ਉਹ। ਆ ਦੇਖੋ, ਆਹ ਚੀਜ਼ ਦਾ ਨਿਸ਼ਾਨ ਰੱਖ ਲਿਓ, ਇਹਦਾ ਸੈਂਟਰ ਰੱਖ ਲੈਣਾ, ਮਤਲਬ ਕਿ ਇਸ ਤਰ੍ਹਾਂ ਨਾ ਆਪਾਂ ਨੇ ਇਸ ਤਰ੍ਹਾਂ ਵਲ ਪਾ ਦੇਣੇ। ਜੇ ਆਪਾਂ ਕਈ ਵਾਰੀ ਇਹਨੂੰ ਐਂ ਕਰਕੇ ਦੇਖ ਲਈਏ, ਦੇਖੋ, ਤੇ ਇਸ ਤਰ੍ਹਾਂ ਵੀ ਕਿੱਥੇ ਜੇ ਆਪਣਾ ਲੱਗਿਆ ਹੋਇਆ ਨਿਸ਼ਾਨ, ਆ ਦੇਖੋ ਇੱਥੇ ਆ ਗਿਆ ਕੱਪੜਾ ਬਹੁਤ, ਪਾ ਸਕਦੇ ਹਾਂ ਆਪਾਂ ਵਲ। ਵਲਾਂ 'ਚ ਨਾ ਜੇ ਜ਼ਿਆਦਾ ਕੱਪੜਾ ਹੋਵੇ, ਘੇਰ ਜ਼ਿਆਦਾ ਹੋਵੇ ਤਾਂ ਜਗ੍ਹਾ ਥੋੜ੍ਹੀ ਛੱਡਣੀ ਪੈਂਦੀ ਹੈਗੀ, ਤੇ ਜੇ ਘੱਟ ਕੱਪੜਾ ਹੋਵੇ ਫਿਰ ਆਪਾਂ ਨਾ ਸਪੇਸ ਜ਼ਿਆਦਾ ਇੱਥੇ ਛੱਡ ਸਕਦੇ ਹਾਂ ਇਸ ਤਰ੍ਹਾਂ। ਆ ਦੇਖੋ, ਇੱਥੋਂ ਚੱਕਿਆ, ਇਹ ਚੀਜ਼ ਦਾ ਸੈਂਟਰ ਬਣਾ ਲਓ। ਨਹੀਂ ਤੁਹਾਨੂੰ ਪਤਾ ਲੱਗਦਾ ਵੀ ਕਿੱਡਾ ਕੁ ਵਲ ਚੱਕਣਾ ਹੈਗਾ, ਦੋ ਇੰਚ ਦਾ ਜਾਂ ਤਿੰਨ ਦਾ। ਜੇ ਤੁਹਾਨੂੰ ਉਸ ਤਰ੍ਹਾਂ ਨਹੀਂ ਵਧੀਆ ਲੱਗਦਾ, ਨਹੀਂ ਮਤਲਬ ਆਪਾਂ ਨੂੰ ਦਿਮਾਗ 'ਚ ਆਉਂਦੀ ਗੱਲ ਨਾ, ਤਾਂ ਇੱਥੋਂ ਬਸ ਇਸ ਤਰ੍ਹਾਂ ਚੱਕਿਆ ਵਲ ਤੇ ਪਾ ਲੈਂਦੇ ਆਪਾਂ ਇਸ ਤਰ੍ਹਾਂ।
ਤੇ ਆ ਦੇਖੋ ਇਸ ਤਰ੍ਹਾਂ ਆ ਜਿਹੜਾ ਉੱਪਰ ਕੱਪੜਾ ਛੱਡਣਾ, ਇਹ ਅੱਧੇ ਇੰਚ 'ਚ ਕੱਪੜਾ ਜ਼ਰੂਰ ਹੋਣਾ ਚਾਹੀਦਾ ਹੈਗਾ। ਤੇ ਇਹਨੂੰ ਐਂ ਚੈੱਕ ਕਰਦੇ ਰਹਿਣਾ ਚਾਹੀਦਾ ਵੀ ਕਿਤੇ ਵਲ ਨੀਚੋਂ ਥੱਲੇ ਤਾਂ ਨਹੀਂ ਨਿਕਲ ਗਏ। ਇਹਨੂੰ ਬਹੁਤ ਧਿਆਨ ਨਾਲ ਦੇਖਣਾ ਪੈਂਦਾ ਵਲਾਂ ਨੂੰ। ਕਈ ਵਾਰੀ ਨਾ ਆਹ ਵਲ ਮੂਹਰਲੇ ਬਹੁਤ ਵਧੀਆ ਤਰੀਕੇ ਨਾਲ ਪੈ ਜਾਂਦਾ, ਪਿਛਲੇ ਵਲਾਂ ਨੂੰ ਆਹ ਨੀਚੇ ਨੀਚੇ ਫਿਰ ਧਿਆਨ ਰੱਖਣਾ ਪੈਂਦਾ। ਇਹ ਵੀ ਤੁਸੀਂ ਧਿਆਨ ਰੱਖਣਾ ਹੈ ਵੀ ਕਿਤੇ ਅੱਗੇ ਪਿੱਛੇ ਤਾਂ ਨਹੀਂ ਵਲ ਪੈ ਰਹੇ। ਉਸ ਤੋਂ ਅੱਗੇ ਆ ਗਈ ਆਪਣੀ ਸੀਨ। ਇਹ ਸੀਨ ਨੂੰ ਆਪਾਂ ਇੱਥੋਂ ਚੱਕਣਾ ਨਹੀਂ, ਇਹਨੂੰ ਆਪਾਂ ਅੰਦਰ ਨੂੰ ਦਬਾ ਦੇਣਾ ਥੋੜਾ ਜਿਹਾ ਇਸ ਤਰ੍ਹਾਂ, ਤੇ ਇਸ ਤਰ੍ਹਾਂ ਇਹਨੂੰ ਪਾ ਦੇਣਾ। ਆਹ ਜਿਹੜਾ ਵਲ ਹੈ, ਇਹ ਆਪਣਾ ਸੈਂਟਰ ਆ ਗਿਆ ਪੌਂਚਿਆਂ ਦਾ। ਇਹ ਵਲ ਥੋੜਾ ਵੱਡਾ ਪਾ ਸਕਦੇ ਹਾਂ ਇਸ ਤਰ੍ਹਾਂ। ਇੱਥੋਂ ਫੇਰ ਚੱਕ ਲੈਣਾ ਓਨੀ ਜਗ੍ਹਾ 'ਚ ਕੱਪੜਾ। ਫਿਰ ਹੁਣ ਆਪਾਂ ਦੇਖਦੇ ਆ ਇਹਨੂੰ ਮਿਣ ਕੇ ਵੀ ਕਿੰਨਾ ਕੁ ਆਪਣੇ ਵਲ ਹੋਰ ਪੈਣਗੇ। ਇੱਥੋਂ ਲਾ ਲਿਆ ਆਪਾਂ ਨੇ, ਸੱਤ ਇੰਚ ਚ ਪਾਉਣੇ। ਦੇਖੋ, ਸਾਢੇ ਛੇ ਹੋ, ਪੌਣੇ ਛੇ ਹੋ ਗਏ, ਸਵਾ ਛੇ ਹੋ ਗਏ। ਇਦੋਂ ਅੱਗੇ ਆਪਣੇ ਦੋ ਵਲ ਪੈਣਗੇ। ਤੇ ਇੱਧਰ ਆਪਾਂ ਕੱਪੜਾ ਵੀ ਚੈੱਕ ਕਰਦੇ ਹਾਂ। ਹਾਂਜੀ, ਆਹ ਦੇਖੋ ਇੰਨਾ ਹੈਗਾ। ਇੱਥੇ ਆਪਾਂ ਤਿੰਨ ਵਲ ਪਾਵਾਂਗੇ, ਥੋੜੇ ਜਿਹੇ ਛੋਟੇ ਪਾ ਦਾਂਗੇ, ਠੀਕ ਹੈ। ਫਿਰ ਆਪਣੇ ਨਾ ਵਧੀਆ ਹੈਵੀ ਸਲਵਾਰ ਵੀ ਹੈਵੀ ਸਲਵਾਰ ਹੀ ਬਣੂਗੀ, ਵਧੀਆ ਸੋਹਣੇ ਵਲ ਪੈਣਗੇ। ਜਦੋਂ ਆਪਣੇ ਕੋਲੇ ਕੱਪੜਾ ਘੇਰ ਜ਼ਿਆਦਾ ਹੋਵੇ, ਉਦੋਂ ਵਲ ਥੋੜੇ ਜਿਹੇ ਛੋਟੇ ਕਰ ਦਿਆ ਕਰੋ, ਕਿਉਂਕਿ ਘਰੇ ਪਾਉਣ ਵਾਲੀਆਂ ਜਿਹੜੀਆਂ ਸਲਵਾਰਾਂ ਆਪਾਂ ਸਿਲਾਈ ਕਰਦੇ ਹਾਂ, ਉਹਨਾਂ ਨੂੰ ਕੀ ਕਰਦੇ ਹੁੰਦੇ ਹਾਂ, ਆਪਾਂ ਥੋੜਾ ਹਲਕੀਆਂ ਬਣਾ ਲੈਂਦੇ ਹਾਂ। ਦੇਖੋ ਇੱਧਰ ਪਿਛਲਾ ਪਾਸਾ ਮਤਲਬ ਵਾਲਾਂ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਇਸ ਤਰ੍ਹਾਂ ਨਾ ਸੇਮ ਸੇਮ ਹੀ ਰੱਖਣੇ ਨੇ। ਜਿਵੇਂ ਆਹ ਦੇਖੋ, ਆਹ ਵਾਲਾ ਹੈ, ਇਹ ਥੋੜਾ ਜਿਹਾ ਨੀਚੇ ਵਗ ਗਿਆ। ਇਹਨੂੰ ਕੀ ਕਰਨਾ? ਇਹਨੂੰ ਆਪਾਂ ਦੁਬਾਰੇ ਕਰ ਦੇਣਾ, ਇਸ ਤਰ੍ਹਾਂ ਬਰਾਬਰ ਕਰ ਦੇਣਾ। ਇਹ ਹੋ ਜਾਂਦੀ ਹੈ ਕਈ ਵਾਰੀ ਗਲਤੀ। ਇੱਥੋਂ ਆਪਾਂ ਹੁਣ ਸਿਲਾਈ ਕਰ ਦਿੰਦੇ ਹਾਂ। ਕਈ ਵਾਰੀ ਜੇ ਆਪਾਂ ਨਹੀਂ ਚੈੱਕ ਕਰਦੇ, ਜਦੋਂ ਆਪਾਂ ਬੈਲਟ ਅਟੈਚ ਕਰਦੇ ਹਾਂ, ਉਦੋਂ ਆਪਾਂ ਨੂੰ ਪ੍ਰੋਬਲਮ ਹੁੰਦੀ ਹੈਗੀ। ਆ ਦੇਖੋ, ਹੁਣ ਦੇਖੋ, ਹੁਣ ਸਾਰੇ ਵਲ ਇੱਕ ਸਾਰ ਹੈ, ਬਿਲਕੁਲ ਸਹੀ ਸਪੇਸ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਦੇ ਵਲ ਪਾ ਕੇ ਦਿਖਾਉਣੇ ਆ। ਹਾਂਜੀ, ਆ ਦੇਖੋ ਜੀ, ਅਸੀਂ ਨੇ ਵਲ ਪਾ ਲਏ ਨੇ ਦੋਨੇ ਪਾਸਿਆਂ 'ਚ। ਦੇਖੋ ਇਸ ਤਰ੍ਹਾਂ ਆ ਆਪਣੇ ਦੋਏ ਸੈਂਟਰ ਨੇ, ਆਸਣ ਦੀਆਂ ਸਿਲਾਈਆਂ ਆ ਗਈਆਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕੀ ਕਰਨਾ, ਇਹ ਇਸ ਤਰ੍ਹਾਂ ਆਪਾਂ ਨਾ ਕੱਢ ਕੇ ਦੇਖ ਸਕਦੇ ਹਾਂ, ਮਤਲਬ ਦੋਏ ਪਾਸੇ ਠੀਕ ਨੇ। ਹਾਂਜੀ, ਬਿਲਕੁਲ ਸਹੀ ਨੇ। ਤੇ ਹੁਣ ਆਪਾਂ ਕੀ ਕਰਨਾ ਸੀ, ਇਸੇ ਤਰ੍ਹਾਂ ਇਹਨੂੰ ਰੱਖ ਕੇ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਇੱਧਰਲੇ ਵਲ ਤੇ ਇੱਧਰਲੇ ਵਲ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਪਏ ਨੇ, ਬਿਲਕੁਲ ਇੱਕੋ ਸ਼ੇਪ ਸਪੇਸ। ਇਸ ਤਰ੍ਹਾਂ ਥੋੜਾ ਸਪੇਸ ਰੱਖਣਾ ਜਦੋਂ ਆਪਣੇ ਕੋਲੇ ਸਲਵਾਰ ਦਾ ਘੇਰ ਜ਼ਿਆਦਾ ਹੋਵੇ, ਤੇ ਜੇ ਕੱਪੜਾ ਘੱਟ ਹੈ ਤਾਂ ਫਿਰ ਆਪਾਂ ਨਾ ਵੱਡੇ ਵਲ ਪਾ ਸਕਦੇ ਹਾਂ। ਇਹ ਸੀ ਸਾਡੀ ਅੱਜ ਦੀ ਵੀਡੀਓ ਜੀ, ਜਿਸ 'ਚ ਅਸੀਂ ਆਪਾਂ ਸਲਵਾਰ ਜੜਨੀ ਦੱਸੀ ਆ ਤੁਹਾਨੂੰ ਤੇ ਵਲ ਪਾਉਣੇ ਦੱਸੇ ਨੇ। ਚੈਨਲ ਨੂੰ ਕਰਿਓ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।